ਪਿੰਡ ਮਾਈਆਂ ਰੱਬ ਰਜਾਈਆਂ ਭਗਤੀ ਲਾਈ, ਇਸ ਪਿੰਡ ਵਿੱਚ ਮਹਾਰਾਜ ਜੀ ਨੇ ਵਰ ਦਿੱਤਾ। ਉਹ ਅੱਗੇ ਚੱਲਦੇ ਪਵੇ। ਵਾਹਿਗੁਰੂ ਜੀ। ਮਹੀਨਾ ਕਹਿੰਦੇ ਹੁੰਦਾ ਪੂਰਾ।
그게 내가 그때 아빠가 우리여서 그래서.
ਹਾਂਜੀ, ਇਹ ਮੇਲਾ ਸਮਾਪਤੀ ਹੋਇਆ ਨਾ ਗਿਆਰਾਂ ਮਾਰਚ ਦਾ, ਸੰਗਤ ਉਹਦਾ ਆਉਂਦੀ ਰਹਿੰਦੀ ਕਾਫੀ।
ਇਹ ਜਗ੍ਹਾ ਜਿੱਥੇ ਮਹਾਰਾਜ ਜੀ ਆ ਕੇ ਸੁਸ਼ੋਭਿਤ ਹੋਏ ਸੀਗੇ।
ਬੈਠੇ ਸੀਗੇ।
ਥੜੇ 'ਚ।
ਹਾਂਜੀ, ਇਹ ਥੜੇ ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਸੀ ਆ ਕੇ।
ਥੜਾ। ਠੀਕ ਹੈ।
ਹਾਂਜੀ, ਉੱਦਾਂ ਇੱਥੇ ਕੱਚਾ ਕੋਠਾ ਇੱਥੇ ਹੁੰਦਾ ਸੀਗਾ ਮਾਤਾ ਹਰੋਂ ਜੀ ਦਾ, ਜਿਹੜਾ ਅੰਦਰ ਜਿੱਥੇ ਅਸਥਾਨ ਹੈ, ਪ੍ਰਕਾਸ਼ ਹੈ ਜਿੱਥੇ, ਉਹ ਉੱਥੇ ਹੁੰਦਾ ਸੀਗਾ ਗੁਰਦੁਆਰਾ ਕੋਠਾ ਕੱਚਾ ਜਿਹੜਾ ਮਾਤਾ ਹਰੋਂ ਦਾ।
ਠੀਕ ਹੈ। ਮਹਾਰਾਜ ਤਾਂ ਵੈਸੇ ਇੱਥੇ ਆ ਕੇ ਜਦੋਂ ਸੁਭਾਏ ਮਾਨਾ ਫਿਰ ਲੈ ਕੇ ਤਾਂ ਅੰਦਰ ਬਾਅਦ ਚ ਗਏ ਹੋਣੇ ਨਾ, ਕੋਠਾ ਤਾਂ ਹੀ ਬਾਅਦ ਚ ਹੋਣਾ।
ਹਾਂਜੀ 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 ਹਾਂਜੀ
ਠੀਕ ਹੈ। ਮਾਤਾ ਹਰੋ ਜੀ।
ਹਾਂਜੀ। ਇਹ ਗੁਰਦੁਆਰਾ ਗੁਰਿਆਣਾ ਸਾਹਿਬ, ਜਿੱਥੋਂ ਤੁਸੀਂ ਆਏ ਨਾ ਲੰਘ ਕੇ, ਜਿੱਥੋਂ ਰੇਤ ਬਜਰੀ ਵਾਲੇ, ਉਹਦੇ ਸਾਹਮਣੇ ਗੁਰਿਆਣਾ ਸਾਹਿਬ, ਜਿੱਥੇ ਮਾਤਾ ਹਰੋ ਦੇ ਖੇਤ ਹੁੰਦੇ ਸੀ, ਖੂਹ ਸੀ ਉੱਥੇ ਮਾਤਾ ਹਰੋ ਦਾ।
ਹੂੰ ਜੀ।
ਪਹਿਲੋਂ ਉੱਥੇ ਆਏ ਗੁਰੂ ਤੇਗ ਬਹਾਦਰ ਸਾਹਿਬ ਜੀ, ਜਦੋਂ ਦਰਬਾਰ ਸਾਹਿਬ ਤੋਂ ਆਏ ਨਾ ਉੱਥੋਂ ਚੱਲ ਕੇ, ਉੱਥੇ ਗੁਰਿਆਣਾ ਸਾਹਿਬ ਉੱਥੇ ਆਏ ਪਹਿਲੋਂ ਮਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਤਾ ਹਰਾਂ ਜੀ ਕੋਲ, ਉੱਥੇ ਪ੍ਰਸ਼ਾਦਾ ਛਕਿਆ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ।
ਹੂੰ
ਫਿਰ ਉੱਥੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਹਨਾਂ ਬੇਨਤੀ ਕੀਤੀ ਮਾਤਾ ਹਰੋ ਨੇ, ਅਤੇ ਫਿਰ ਇੱਥੇ ਉਹਨਾਂ ਦੇ ਕੋਠੇ ਦੇ ਵਿੱਚ ਆਏ, ਫਿਰ ਇੱਥੇ ਸਤਾਰਾਂ ਦਿਨ ਰਹੇ ਪੂਰੇ।
ਹੂੰ।
ਸਹਿਸ ਤਵ ਨੈਣ ਨਰ ਨੈਣ ਲਹਿ ਵੇਖੋ ਸਰਸ ਮੂਰਤ ਨਾਇਕ ਤੋਹੀ। ਕੰਧ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਇ ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਭ ਨਾਮ ਤੇਰੋ ਚੰਦਨੋ ਘਸ ਜਪੇ ਨਾਮ ਲੈ ਤੁਧੈ ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਪਸਾਰੇ ਨਾਮ ਜੋਤ ਲਗਾ। ਰਾਮ ਜਾਣਨ ਪੂਰਨ
ਪਰਮਾਨੰਦ ਬਖਾਨੈ।
ਨਦਰ ਮੂਰਤ ਹੈ ਜਗਦੀਸ਼ ਜਗਾਇਆ ਬੋਧੈ ਬੋਧਨਹਾਰਾ। ਪੰਚੇ ਸ਼ਬਦ ਅਨਾਹਦ ਵਾਜੇ
ਸਾਜੇ ਸਾਹਿਬ ਬਾਣੀ।
ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਵਾਣੀ ਗੋਪਾਲ।
ਆਰਤਾ।